ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 25 ਦਸੰਬਰ ਸਿੱਖ ਕੌਮ ਵਾਸਤੇ ਕੀ ਅਹਿਮੀਅਤ ਰੱਖਦੀ ਹੈ? ਦੁਨੀਆ ਭਰ ਵਿੱਚ ਅਸੀਂ ਵੀ ਆਪਣੇ ਬਚਪਨ ਤੋਂ ਛੁੱਟੀ ਇੰਜੋਏ ਕਰਦੇ ਆਏ। ਅੱਜ ਕ੍ਰਿਸਮਸ ਦਾ ਦਿਨ, ਬੜਾ ਚਾਅ ਹੁੰਦਾ ਸੀ ਬੱਚਿਆਂ ਨੂੰ ਛੁੱਟੀ ਦਾ। ਸਾਰੇ ਵੀਰਾਂ ਨੂੰ ਮੁਬਾਰਕ। ਕ੍ਰਿਸਚਨ ਵੀਰਾਂ ਦਾ ਬੜਾ ਮਹੱਤਵਪੂਰਨ ਤਿਉਹਾਰ ਹੈ। ਵਿਸ਼ ਕਰੀਏ, ਪਿਆਰ ਦੀਆਂ ਸਾਂਝਾਂ ਸਾਰੇ ਜਗਤ ਨਾਲ ਕਾਇਮ ਰੱਖੀਏ, ਕਿਸੇ ਨਾਲ ਨਫ਼ਰਤ ਨਾ ਕਰੀਏ, ਪਰ ਨਾਲ ਇਹ ਦੱਸੀਏ ਆਪਣੇ ਬਾਲਾਂ ਨੂੰ ਕਿ ਆਓ ਸਾਹਿਬਜ਼ਾਦਿਆਂ ਦੇ ਵਾਰਸੋ, ਅੱਜ ਗੁਰੂ ਕੇ ਲਾਲ ਸੋਹਲ ਕਲੀਆਂ ਵਰਗੇ ਅੰਤਾਂ ਦੇ ਜ਼ੁਲਮ ਨੂੰ ਪਿੰਡੇ ਤੇ ਸਹਿ ਕੇ ਦੁਨੀਆ ਦੇ ਰੰਗ ਤਮਾਸ਼ਿਆਂ ਤੋਂ ਬਹੁਤ ਦੂਰ, ਦੁਨੀਆ ਦੇ ਰਸਾਂ ਕਸਾਂ ਤੋਂ, ਦੁਨੀਆ ਦੀਆਂ ਖੇਡਾਂ ਤਮਾਸ਼ਿਆਂ ਤੋਂ ਬਹੁਤ ਦੂਰ ਧਰਮ ਦੀਆਂ ਨੀਹਾਂ ਪੱਕੀਆਂ ਕਰ ਰਹੇ ਨੇ। ਸੱਚ ਵਾਸਤੇ, ਦ੍ਰਿੜਤਾ ਵਾਸਤੇ ਜ਼ੁਲਮੋ ਸਿਤਮ ਪਿੰਡੇ ਤੇ ਸਹਿ ਰਹੇ ਨੇ ਔਰ 750 ਸਾਲ ਦੀ ਹਕੂਮਤ ਦੇ ਨਾਲ ਟੱਕਰ ਲੈ ਕੇ ਮੂੰਹ ਤੋੜ ਜਵਾਬ ਦੇ ਰਹੇ ਨੇ। ਇਹ ਦਿਨ ਕੇਵਲ ਰੰਗ ਤਮਾਸ਼ਿਆਂ ਦਾ ਦਿਨ ਨਹੀਂ, ਇਹ ਕੌਮੀ ਵਿਰਾਸਤ ਨੂੰ ਪਹਿਚਾਨਣ ਦਾ ਦਿਨ ਹੈ। ਔਰ ਦੁਨੀਆ 'ਚ ਹਰ ਸਿੱਖ ਨਿੱਜੀ ਤੌਰ ਤੇ, ਸੰਸਥਾਤਮਕ ਤੌਰ ਤੇ ਜ਼ਰੂਰੀ ਹੈ ਕਿ ਪਰਿਵਾਰਾਂ ਨੂੰ, ਪੂਰੇ ਮੁਹੱਲੇ ਨੂੰ, ਜਿੱਥੇ ਸੰਸਾਰ ਨੂੰ ਦੱਸਣਾ, ਆਪਣੇ ਬੱਚਿਆਂ ਨੂੰ ਜ਼ਰੂਰ ਦੱਸੇ ਕਿ ਸਾਡੀ ਵਿਰਾਸਤ ਕੀ ਹੈ ਤੇ ਸਾਡਾ ਪਰਿਵਾਰ ਕਿਸ ਨੂੰ ਪਾਸੇ ਨੂੰ ਜਾ ਰਿਹਾ। ਇਹ ਐਨਲਾਈਜ਼ ਕਰੀਏ ਅਸੀਂ ਘਰਾਂ 'ਚ ਬੈਠ ਕੇ, ਆਪਣੀ ਬੁੱਕਲ 'ਚ ਮੂੰਹ ਦੇਖ ਕੇ। ਸੋ ਡੁੱਲ੍ਹੇ ਲਹੂ ਦੀ ਵੰਗਾਰ, ਸਾਡਾ ਵਿਰਸਾ, ਸਾਡਾ ਪਰਿਵਾਰ, ਇਹ ਸੁਨੇਹਾ ਹੈ ਠੰਡੇ ਬੁਰਜ ਦਾ ਕਿ ਆਓ ਸੈਲਫ ਐਨਾਲਿਸਿਸ ਕਰੀਏ, ਸਾਡਾ ਵਿਰਸਾ ਕੀ ਹੈ, ਸਾਡਾ ਪਰਿਵਾਰ ਕਿੱਧਰ ਨੂੰ ਜਾ ਰਿਹਾ। ਸੋ 25 ਦਸੰਬਰ ਸਾਡਾ ਇੱਕ ਵੱਡਾ ਮਹਾਨ ਦਿਨ ਬਣ ਜਾਏ, ਜਿਹਨੂੰ ਅਸੀਂ ਮਨਾਈਏ ਆਪਣੇ ਕੌਮੀ ਤਿਉਹਾਰ ਵਜੋਂ, ਇਸ ਨਾਂ ਉੱਤੇ ਕਿ ਸਾਡਾ ਵਿਰਸਾ, ਸਾਡਾ ਪਰਿਵਾਰ। ਸਾਡੇ ਸਵੈ ਐਨਾਲਿਸਿਸ ਦਾ ਦਿਨ ਹੈ, ਸਵੈ ਪੜਚੋਲ ਦਾ ਦਿਨ ਹੈ। ਆਓ ਸਾਰੇ ਜੁੜ ਕੇ ਆਪਣੇ ਕੌਮੀ ਫਰਜ਼ ਪਹਿਚਾਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।